ਸਾਨੂੰ ਤਾਂ ਇਹ ਤੇ ਵੱਧ ਭਰੋਸਾ ਬਾਈ।
ਠੀਕ ਹੈ ਜੀ।
ਹਾਂ ਜੀ, ਐਂ ਕਰੋ, ਜਿਹੜੀ ਮਰਜ਼ੀ ਦੇ ਬਰਾਬਰ ਸਾਡੀ ਆਹ ਚੀਜ਼ ਪਾ ਲਓ, ਕੋਈ ਵੀ ਜਿੱਡੀ ਮਰਜ਼ੀ ਕੰਪਨੀ ਦਾ ਪ੍ਰੋਡਕਟ ਲਿਆਓ, ਇਹਦੇ ਬਰਾਬਰ ਪਾ ਲਓ।
ਠੀਕ ਹੈ ਜੀ। ਓਕੇ ਜੀ। ਪਿੰਡ ਮਾਣੂਕੇ, ਇਹ ਕਿੱਥੇ ਰਹਿ ਜਾਂਦਾ?
ਮੈਥਨ ਸਾਹਿਬ ਗੁਰਦੁਆਰੇ ਕੋਲ।
ਮੈਤਿਆਣਾ ਸਾਹਿਬ ਗੁਰੂ ਘਰ ਦੇ ਲਵੇ।
ਹਾਂ ਹਾਂ।
ਤੇ ਹੁਣ ਵੱਡੀ ਗੱਲ ਮੈਨੂੰ ਇੱਕ ਹੋਰ ਦੱਸਿਓ, ਇੱਥੇ ਆਉਣ ਨਾਲ ਤੁਹਾਡਾ ਫਾਇਦਾ ਹੋਇਆ ਕਿ ਨੁਕਸਾਨ ਹੋਇਆ?
ਫਾਇਦਾ ਹੀ ਹੋਇਆ ਜੀ, ਨੁਕਸਾਨ ਤਾਂ ਕੀ ਹੋਣਾ।
ਫਾਇਦਾ ਹੀ ਹੋਇਆ, ਕਿਉਂਕਿ ਵੱਡੀ ਗੱਲ ਇਹ ਹੁੰਦੀ ਹੈ ਨਾ ਜੀ, ਜਿਵੇਂ ਮੈਂ ਤਾਂ ਕਹੂੰਗਾ ਵੀ ਮੇਰਾ ਜਿਹੜਾ ਰਿਜ਼ਲਟ ਆ ਫੁੱਲ ਹੈ, ਪਰ ਅਸਲੀ ਰਿਜ਼ਲਟ ਤਾਂ ਉਦੋਂ ਕਲੀਅਰ ਹੁੰਦਾ ਸੱਜਣੋ ਜਦੋਂ ਕਿਸਾਨ ਬੋਲਣ, ਹਨਾ ਜੀ?
ਹਾਂ। ਹਾਂਜੀ। ਇਹ ਤਾਂ ਹੈ ਜੀ। ਹਾਂ।
ਅਠਾਨਵੇਂ ਇੱਕ ਸੌ ਇਕਹੱਤਰ ਚੁਰਾਸੀ ਤਿੰਨ ਸੌ ਚੌਂਤੀ ਇਹ ਆਪਣੇ ਪ੍ਰੋਡਕਟ ਲੈ ਕੇ ਗਿਆ ਹੋਊਗਾ।
ਚੌਂਤੀ। ਇਹ ਆਪਣੇ ਪ੍ਰੋਡਕਟ ਉੱਤਮ ਗੋਲਡ ਪਾਇਆ ਤੀ ਬਾਈ, ਲਵੇ ਆ ਜਾ ਮਾੜਾ ਜਿਹਾ।
ਓਕੇ,
ਤੇ ਉੱਤਮ ਗੋਲਡ ਪਾਉਣ ਤੋਂ ਪਹਿਲਾਂ ਝੋਨਾ ਦੇਖੋ, ਤੇ ਉਦੋਂ ਬਾਅਦ ਚ ਇਹਨੇ ਕੀ ਲਿਖਿਆ ਮੈਸੇਜ ਮੈਨੂੰ, ਸੱਤ ਦਿਨ ਹੋ ਗਏ ਜੀ, top class result bro.
ਠੀਕ ਹੈ ਜੀ। ਹੂੰ Okay,
ਦੇਖੋ ਝੋਨਾ ਦੇਖੋ ਜੀ, ਰੰਗ ਚਾੜਦਾ ਝੋਨੇ ਨੂੰ ਰੰਗ,
ਜਿੱਥੇ ਪਹਿਲਾਂ ਰੜਾ ਮੈਦਾਨ ਦੀਂਦਾ ਤੇ ਉੱਥੇ ਹਰਿਆਲੀ ਸਾ ਗਈ, ਹਨਾ ਜੀ?
ਹਰਿਆਲੀ ਸਾ ਗਈ ਜੀ।
ਲੈ ਦੇਖੋ ਧਰਮੇ ਰਿਜ਼ਲਟ।
ਹਾਂ,
ਬਾਕੀ ਯਾਰ ਲੋਕ ਬੋਲਦੇ ਆ, ਆਪਣੇ ਮੂੰਹ ਬੋਲਣ ਨਾਲ ਨਾ ਉਹ ਨਜ਼ਾਰਾ ਨਹੀਂ ਆਉਂਦਾ, ਜਦੋਂ ਲੋਕ ਦੱਸਣ ਉਦੋਂ ਗੱਲ ਹੋਰ ਬਣਦੀ ਆ।
ਆਪਣੇ ਲਬ ਤਾਂ ਸਬੂਤ ਨੇ ਬਾਈ, ਸਬੂਤ।
ਸਬੂਤ ਸਾਹਮਣੇ ਨੀਲੇ ਰੰਗ ਦੀਆਂ ਸਪਰੇਅ ਵਾਲੀਆਂ ਢੋਲੀਆਂ ਤੇ ਨਾਲ ਖਾਲਸਾ ਰਾਜ ਦਾ ਝੂਲ ਦਾ ਨਿਸ਼ਾਨ ਹੈ, ਤੇ ਉਹਦੇ ਬਿਲਕੁਲ ਸਾਹਮਣੇ ਖਾਲਸਾ ਪੈਸਟੀਸਾਈਡ ਜਾਣੀ ਕਿ ਖਾਲਸੇ ਦੀ ਦੁਕਾਨ ਹੈ। ਇਸ ਦੁਕਾਨ ਤੇ ਸੱਜਣੋ ਕੀ ਮਿਲਦਾ ਤੁਸੀਂ ਸਾਰੇ ਜਾਣਦੇ ਹੋ, ਕਿਉਂਕਿ ਅੱਜ ਕੱਲ ਪੂਰੇ ਪੰਜਾਬ ਦੇ ਵਿੱਚ ਨਾ ਇਸ ਕੈਸ਼ ਕਾਊਂਟਰ ਦੇ ਚਰਚੇ ਨੇ। ਬਾਈ ਹੋਰਾਂ ਦੇ ਰਿਜ਼ਲਟ ਸੌ ਪਰਸੈਂਟ ਆ ਰਹੇ ਨੇ, ਬਹੁਤ ਭਰਾਵਾਂ ਦੇ ਫੋਨ ਸਾਨੂੰ ਵੀ ਆ ਰਹੇ ਆ। ਤੇ ਅੱਜ ਆਪਾਂ ਖਾਲਸਾ ਜੀ ਨੂੰ ਪੁੱਛ ਲੈਂਦੇ ਆ ਵੀ ਵਾਕਈ ਕਿੱਦਾਂ ਦੇ ਰਿਜ਼ਲਟ ਆ ਰਹੇ ਨੇ, ਕਿੰਨੇ ਟਾਈਮ ਦੇ ਵਿੱਚ ਰਿਜ਼ਲਟ ਆ ਰਹੇ ਨੇ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਗੱਲ ਸਹੀ ਹੈ ਨਾ ਵੀ ਤੁਹਾਡੇ ਰਿਜ਼ਲਟ ਪੂਰੇ ਆ ਰਹੇ ਨੇ?
ਹਾਂਜੀ, ਪੂਰੇ ਟੌਪ ਦੇ ਜੀ, ਪੂਰੇ ਟੌਪ ਦੇ।
ਆਪਾਂ ਖਾਲਸਾ ਜੀ ਤੋਂ ਮੂੰਹੋਂ ਤਾਂ ਬਾਅਦ ਚ ਪੁੱਛਾਂਗੇ, ਤੇ ਪਹਿਲਾਂ ਨਾ ਇਧਰਲੇ ਪਾਸੇ ਬਾਈ ਹੋਰੀ ਬੈਠੇ ਨੇ।
ਓਕੇ।
ਬਾਈ ਤੁਹਾਡਾ ਕਿਹੜਾ ਪਿੰਡ ਹੈ ਜੀ?
ਮਾਣੂ ਜੀ।
ਪਿੰਡ ਮਾਣੂਕੇ, ਇਹ ਕਿੱਥੇ ਰਹਿ ਜਾਂਦਾ?
ਮੈਥਨ ਸਾਹਿਬ ਗੁਰਦੁਆਰੇ ਕੋਲ।
ਮੈਤਿਆਣਾ ਸਾਹਿਬ ਗੁਰੂ ਘਰ ਦੇ ਲਵੇ।
ਹਾਂ ਹਾਂ।
ਓਕੇ, ਤੇ ਤੁਸੀਂ ਬਾਈ ਹੋਰਾਂ ਲਵੇ ਅੱਜ ਕਿਵੇਂ ਆਏ ਹੋ ਜੀ?
ਅਸੀਂ ਛੇ ਜੀ ਪਲੱਸ ਲੈਣ ਆਏ ਸੀ ਉਹਨਾਂ ਤੋਂ, ਮਤਲਬ ਦਾਣਾ ਨਿਖਾਰਨ ਵਾਲਾ।
ਓਕੇ ਓਕੇ, ਠੀਕ ਹੈ ਜੀ।
ਹਾਂਜੀ। ਅਤੇ ਨਾਲ ਉਹ ਗੂੰਦ ਮਤਲਬ
ਅੱਜ ਕੀ ਕਿੰਨੇ ਰੁਪਏ ਦਾ ਸਮਾਨ ਲੈ ਜਾ ਰਹੇ ਹੋ? ਖੋਲਿਓ ਆਪਣਾ।
ਇਹ ਲੈ ਕੇ ਚੱਲੇ ਜੀ ਦਸ ਹਜ਼ਾਰ ਦਾ ਸਮਾਨ ਘਰ ਦੇ।
ਦਸ ਹਜ਼ਾਰ ਦਾ ਸਮਾਨ। ਓਕੇ, ਮਤਲਬ ਕਾਫੀ ਪ੍ਰੋਡਕਟ ਬਾਈ ਹੋਰੀ ਲੈ ਕੇ ਚੱਲੇ ਨੇ। ਲੈ ਵੀ ਸੱਜਣੋ, ਉੱਤਮ ਕਿਸਾਨੀ ਪਲੱਸ ਸਿਕਸ ਜੀ ਆਹ ਲੈ ਕੇ ਜਾ ਰਿਹਾ। ਤੇ ਇਹ ਦੱਸਿਓ ਜੀ, ਮਤਲਬ ਤੁਹਾਨੂੰ ਪਤਾ ਕਿਵੇਂ ਲੱਗਿਆ ਸੀਗਾ ਵੀ?
ਸਾਨੂੰ ਤਾਂ ਵੀਡੀਓ ਤੋਂ ਪਤਾ ਲੱਗਿਆ ਜੀ।
ਅੱਛਾ, ਵੀਡੀਓ ਤੋਂ ਪਤਾ ਲੱਗਿਆ। ਓਕੇ, ਚਲੋ ਮਿੱਤਰੋ, ਜੇ ਤੁਸੀਂ ਵੀ ਆਉਣਾ ਨਾ, ਨੰਬਰ ਨੋਟ ਕਰ ਲਿਓ। ਨੰਬਰ ਆਪਾਂ ਵੈਸੇ ਟਾਈਟਲ ਦੇ ਵਿੱਚ ਲਿਖ ਵੀ ਦਿੱਤਾ, ਸਕਰੀਨ ਤੇ ਚੱਲੀ ਜਾਂਦਾ। ਤੇ ਇਸੇ ਤੁਸੀਂ ਵੀਡੀਓ ਦੇਖੀ ਤੀ ਜੀ, ਤੁਹਾਨੂੰ ਲੱਗਿਆ ਵੀ ਬਾਕੀ ਬਾਈ ਉਹਨਾਂ ਲਈ ਜਾਣਾ ਚਾਹੀਦਾ?
ਹਾਂਜੀ ਹਾਂਜੀ। ਹਾਂ ਬਿਲਕੁਲ, ਦੇਖ ਕੇ ਸਹੀ ਸਹੀ ਲੱਗਿਆ ਮੈਨੂੰ।
ਤੇ ਹੁਣ ਵੱਡੀ ਗੱਲ ਮੈਨੂੰ ਇੱਕ ਹੋਰ ਦੱਸਿਓ, ਇੱਥੇ ਆਉਣ ਨਾਲ ਤੁਹਾਡਾ ਫਾਇਦਾ ਹੋਇਆ ਕਿ ਨੁਕਸਾਨ ਹੋਇਆ?
ਫਾਇਦਾ ਹੀ ਹੋਇਆ ਜੀ, ਨੁਕਸਾਨ ਤਾਂ ਕੀ ਹੋਣਾ।
ਫਾਇਦਾ ਹੀ ਹੋਇਆ, ਕਿਉਂਕਿ ਵੱਡੀ ਗੱਲ ਇਹ ਹੁੰਦੀ ਹੈ ਨਾ ਜੀ, ਜਿਵੇਂ ਮੈਂ ਤਾਂ ਕਹੂੰਗਾ ਵੀ ਮੇਰਾ ਜਿਹੜਾ ਰਿਜ਼ਲਟ ਆ ਫੁੱਲ ਹੈ, ਪਰ ਅਸਲੀ ਰਿਜ਼ਲਟ ਤਾਂ ਉਦੋਂ ਕਲੀਅਰ ਹੁੰਦਾ ਸੱਜਣੋ ਜਦੋਂ ਕਿਸਾਨ ਬੋਲਣ, ਹਨਾ ਜੀ?
ਹਾਂ। ਹਾਂਜੀ। ਇਹ ਤਾਂ ਹੈ ਜੀ। ਹਾਂਜੀ।
ਤੇ ਲੈ ਮਿੱਤਰੋ, ਮਾਣੂਕੇ ਗਿੱਲਾਂ ਤੋਂ ਆਇਆ ਬਾਈ। ਤੇ ਹੁਣ ਆਪਾਂ ਖਾਲਸਾ ਜੀ ਨੂੰ ਪੁੱਛਦੇ ਆ ਵੀ ਕਿੱਥੋਂ ਕਿੱਥੋਂ ਫੋਨ ਆ ਰਿਹਾ। ਖਾਲਸਾ ਜੀ, ਹੁਣ ਇਹ ਦੱਸਿਓ, ਆਨਲਾਈਨ ਤੁਹਾਡਾ ਕਿੰਨਾ ਕੁ ਕੰਮ ਚੱਲ ਰਿਹਾ?
ਆਨਲਾਈਨ ਕੰਮ ਵੀਰੇ ਫੁੱਲ ਆ ਬਾਬੇ ਦੀ ਕਿਰਪਾ ਨਾਲ, ਪੂਰਾ ਫੁੱਲ,
ਫੁੱਲ ਹੈ, ਕਿਸਾਨਾਂ ਨੂੰ ਆਉਣ ਦੀ ਜ਼ਰੂਰਤ ਨਹੀਂ, ਘਰ ਬੈਠਿਆਂ ਦਾ ਜਿਵੇਂ ਕਹਦੀਏ ਪ੍ਰੋਡਕਟ ਘਰੇ ਪਹੁੰਚੀ ਜਾਂਦੇ ਆ।
ਘਰੇ ਪਹੁੰਚੀ ਜਾਂਦੇ ਨੇਗੇ ਬਾਈ।
ਹਾਂਜੀ,
ਤੇ ਆਪਣਾ ਕੰਮ ਆਨਲਾਈਨ ਚੱਲਦਾਗਾ ਪੂਰਾ ਫੁੱਲ ਪਰਮਾਤਮਾ ਦੀ ਕਿਰਪਾ ਨਾਲ, ਠੀਕ ਹੈ ਜੀ।
ਜੀ। ਹਾਂਜੀ। ਹੂੰ।
ਕਿਉਂਕਿ ਆਪਾਂ ਨੂੰ ਜਿਹੜੇ ਹਰਿਆਣੇ ਵਾਲੇ ਭਰਾਵਾਂ ਦੇ ਵੀ ਫੋਨ ਆ ਰਹੇ ਨੇਗੇ ਵੀ ਸਾਡੇ ਇੱਧਰ ਡਿਲੀਵਰੀ ਦਾ ਹੱਲ ਕਰਿਆ ਕਰੋ ਯਾਰ, ਡਿਲੀਵਰੀ ਦਾ ਹੱਲ ਕਰਿਆ ਕਰੋ।
ਜੀ। ਹੂੰ। ਜੀ ਜੀ।
ਤੇ ਅੱਜ ਮੈਨੂੰ ਇੱਕ ਵੀਰ ਨੇ ਫੋਟੋਆਂ ਜਿਹੀਆਂ ਭੇਜੀਆਂ ਤੇ ਕਹਿੰਦਾ ਇਹਨਾਂ ਦੇ ਰੇਟ, ਮਹਾ ਬਾਈ ਮੈਂ ਤਾਂ ਮਾਰਕੀਟ 'ਚ ਇਹ ਕੰਪਨੀ ਨਹੀਂ ਦੇਖੀ ਪਹਿਲੀ ਗਿਰ ਤਾਂ।
ਹਾਂਜੀ। ਓਕੇ।
ਤੇ ਮੈਨੂੰ ਕਹਿੰਦਾ ਕਹਿੰਦਾ ਫਿਰ ਵੀ ਕਹਿੰਦਾ ਰੇਟ, ਮਹਾ ਇਹ ਸਾਲਟ ਪਏ ਨੇ ਆਪਣੇ ਲਵੇ।
ਹੂੰ।
ਕਹਿੰਦਾ ਰੇਟ, ਮਹਾ ਆਹ ਰੇਟ ਆਗਾ ਬਾਈ।
ਹਾਂਜੀ।
ਮਹਾ ਬਿੱਲ ਦੇ ਪਿੱਛੇ ਜ਼ਿੰਮੇਵਾਰੀ ਲਿਖ ਕੇ ਵੀ ਦੇਵਾਂਗੇ ਆਪਾਂ ਕੰਮ ਦੀ,
ਓਕੇ। ਸੱਜਣੋ, ਵੱਡੀ ਗੱਲ ਇਹ ਹੁੰਦੀ ਹੈ ਕਿਉਂਕਿ ਨਾ ਹਰੇਕ ਦੁਕਾਨ ਤੇ ਇਹ ਲਿਖਿਆ ਹੁੰਦਾ ਵੀ ਸਾਡੇ ਵਿਕੇ ਹੋਏ ਮਾਲ ਦੀ ਕੋਈ ਗਰੰਟੀ ਨਹੀਂ, ਗਰੰਟੀ ਨਹੀਂ, ਪਰ ਇਹ ਖਾਲਸਾ ਜੀ ਗਰੰਟੀ ਵੀ ਲੈਂਦੇ ਆ, ਹਨਾ ਜੀ?
ਗਾਰੰਟੀ ਕੋਈ ਨਹੀਂ, ਆਪਾਂ ਗਾਰੰਟੀ ਲਵਾਂਗੇ ਬਾਈ।
ਹਾਂ, ਤੇ ਅਗਲੀ ਗੱਲ ਜੀ।
ਹਾਂਜੀ। ਤੇ ਅਗਲੀ ਗੱਲ ਆ ਗਈ ਬਾਈ, ਇੱਕ ਜਿਹੜੇ ਹਰਿਆਣੇ ਵਾਲੇ ਭਰਾ ਸਾਨੂੰ ਫੋਨ ਕਰਦੇ ਨੇਗੇ ਵੀ ਤੁਸੀਂ ਆਹ ਹੁਣ ਵੀ ਬਾਈ ਦੇਖ ਲਓ ਫੋਨ ਤੇ ਫੋਨ ਚੜੇ ਪਏ ਨੇ, ਵਾਈਬ੍ਰੇਸ਼ਨ ਤੇ ਲੱਗਿਆ ਹੋਇਆ ਫੋਨ।
ਹੂੰ। ਬਿਲਕੁਲ ਜੀ, ਬਿਲਕੁਲ। ਹਾਂਜੀ।
ਤੇ ਹੁਣ ਇਹ ਕੱਟ ਕੇ ਮੈਨੂੰ ਮਾੜਾ ਜਿਹਾ ਇੱਕ ਚੀਜ਼ ਦਿਖਾਉਣੀ ਪਊ।
ਹਾਂਜੀ।
ਜਿਹੜੇ ਹਰਿਆਣੇ ਵਾਲੇ ਭਰਾ ਸਾਨੂੰ ਫੋਨ ਕਰਦੇ ਨੇ ਉਹ ਸਾਨੂੰ ਬਿਲਕੁਲ ਹੀ ਨਾ ਕਰੋ ਬਾਈ, ਚਾਹੇ ਆਹ ਬੰਦਾ ਆਪਣਾ ਇਹਦਾ ਨੰਬਰ ਲਓ, ਨੋਟ ਕਰ ਲਓ, ਮਨਜੀਤ ਸਿੰਘ, ਪਿੰਡ ਠਰਬੀ, ਹਰਿਆਣੇ 'ਚ ਹੀ ਪੈਂਦਾ ਤੁਹਾਡੇ, ਅਠਾਨਵੇਂ ਇੱਕ ਸੌ ਇਕਹੱਤਰ ਚੁਰਾਸੀ ਤਿੰਨ ਸੌ ਚੌਂਤੀ।
ਓਕੇ। ਹਾਂਜੀ। ਹੂੰ।
ਇਹ ਵੀਰ ਤੋਂ ਪਤਾ ਕਰ ਲਿਆ ਕਰੋ ਵੀ ਇਹ ਆਪਣਾ ਕੀ ਹਿਸਾਬ ਕਿਤਾਬ, ਆਪਾਂ ਕਹੇ ਜੇ ਬੰਦੇ ਆ, ਕੀ ਗੱਲਬਾਤ ਆ।
ਅੱਛਾ, ਉਰੇ ਲਿਆ ਧਰਮੇ, ਜ਼ੂਮ ਕਰਕੇ ਦਿਖਾ। ਮਨਜੀਤ ਸਿੰਘ ਫਾਰਮਰ, ਹਰਿਆਣਾ, ਅਠਾਨਵੇਂ ਇੱਕ ਸੌ ਇਕਹੱਤਰ ਚੁਰਾਸੀ ਤਿੰਨ ਸੌ ਚੌਂਤੀ।
ਚੌਂਤੀ।
ਇਹ ਆਪਣੇ ਪ੍ਰੋਡਕਟ ਲੈ ਕੇ ਗਿਆ ਹੋਊਗਾ।
ਇਹ ਆਪਣੇ ਪ੍ਰੋਡਕਟ ਉੱਤਮ ਗੋਲਡ ਪਾਇਆ ਤੀ ਬਾਈ, ਲਵੇ ਆ ਜਾ ਮਾੜਾ ਜਿਹਾ।
ਓਕੇ।
ਤੇ ਉੱਤਮ ਗੋਲਡ ਪਾਉਣ ਤੋਂ ਪਹਿਲਾਂ ਝੋਨਾ ਦੇਖੋ, ਤੇ ਉਦੋਂ ਬਾਅਦ ਚ ਇਹਨੇ ਕੀ ਲਿਖਿਆ ਮੈਸੇਜ ਮੈਨੂੰ, ਸੱਤ ਦਿਨ ਹੋ ਗਏ ਜੀ, top class result bro.
ਠੀਕ ਹੈ ਜੀ। ਹੂੰ। Okay.
ਦੇਖੋ ਝੋਨਾ ਦੇਖੋ ਜੀ, ਰੰਗ ਚਾੜਦਾ ਝੋਨੇ ਨੂੰ ਰੰਗ,
ਜਿੱਥੇ ਪਹਿਲਾਂ ਰੜਾ ਮੈਦਾਨ ਦੀਂਦਾ ਤੇ ਉੱਥੇ ਹਰਿਆਲੀ ਸਾ ਗਈ, ਹਨਾ ਜੀ?
ਹਰਿਆਲੀ ਸਾ ਗਈ ਜੀ।
ਲੈ ਦੇਖੋ ਧਰਮੇ ਰਿਜ਼ਲਟ।
ਹਾਂ,
ਬਾਕੀ ਯਾਰ ਲੋਕ ਬੋਲਦੇ ਆ, ਆਪਣੇ ਮੂੰਹ ਬੋਲਣ ਨਾਲ ਨਾ ਉਹ ਨਜ਼ਾਰਾ ਨਹੀਂ ਆਉਂਦਾ, ਜਦੋਂ ਲੋਕ ਦੱਸਣ ਉਦੋਂ ਗੱਲ ਹੋਰ ਬਣਦੀ ਆ।
ਆਪਣੇ ਲਵੇ ਤਾਂ ਸਬੂਤ ਨੇ ਬਾਈ, ਸਬੂਤ, ਬਾਹ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਸਬੂਤ ਨੇ। ਤੇ ਉਸਤਾਦ, ਹਾਂ, ਹੁਣ ਇਹ ਦੱਸਿਓ ਵੀ ਅੱਜ ਅੱਜ ਕਿਹੜੇ ਪ੍ਰੋਡਕਟ ਬਾਰੇ ਗੱਲ ਕਰੋਗੇ?
ਅੱਜ ਜਿਹੜਾ ਪ੍ਰੋਡਕਟ ਨੇ ਬਾਈ ਆਪਣੇ ਲਵੇ, ਚਲੋ ਹੁਣ ਫੰਗਸ ਦਾ ਟਾਈਮ ਹੈਗਾ ਤੇ ਉੱਲੀ ਫੰਗੀਸਾਈਡ ਪਊ ਕਿਉਂਕਿ ਬਾਰਿਸ਼ ਜ਼ਿਆਦਾ ਹੋ ਗਈ।
ਹੂੰ। ਹਾਂਜੀ। ਜੀ।
ਤੇ ਆਪਣੇ ਲਵੇ ਆਹ ਪਈ ਆ ਬਾਈ ਪਲਸਰ ਬਾਈ ਨੇਮ, ਠੀਕ ਆ ਜੀ।
ਓਕੇ। ਹਾਂਜੀ।
ਤੇ ਉਸ ਤੋਂ ਬਾਅਦ ਚ ਆ ਗਿਆ ਆਪਣਾ ਪਲਸਰ ਸਾਲਟ ਆ ਗਿਆ, ਇਹ ਚੀਜ਼ ਆ ਗਈ, ਠੀਕ ਆ ਜੀ।
ਹੂੰ। ਠੀਕ ਹੈ ਜੀ।
ਬਾਕੀ ਆਪਣੇ ਲਵੇ ਆਹ ਪਿਆ ਹੈਗਾ ਕਸਟੂਡੀਓ ਆ ਗਏ, ਕਸਟੂਡੀਓ ਸਾਲਟ ਆ ਵੈਸੇ ਇਹ, ਆਹ ਐਮੀ ਸਟਾਰ ਸਾਲਟ ਆਗਾ ਉੱਤਮ ਦਾ।
ਓਕੇ। ਠੀਕ ਹੈ ਜੀ। ਹਾਂਜੀ।
ਤੇ ਬਾਕੀ ਹੋਰ ਯਾਰ ਬਹੁਤ ਕੁਝ ਪਿਆ ਆਪਣੇ ਲਵੇ, ਦੇਖੋ ਤੁਹਾਡੇ ਸਾਹਮਣੇ ਓਨੀ ਦਵਾਈ ਮੈਨੂੰ ਲੱਗਦਾ ਉਧਰੋਂ ਓਨੀ ਅਸੀਂ ਕਾਊਂਟਰ ਤੇ ਧਰੀ ਬੈਠੇ ਆਂਗੇ, ਠੀਕ ਹੈ ਜੀ।
ਹਾਂਜੀ। ਬਿਲਕੁਲ ਜੀ, ਬਿਲਕੁਲ। ਤੇ ਇੱਕ ਹੋਰ ਗੱਲ ਦੱਸਿਓ ਕਹਿੰਦੇ ਜੀ, ਤੁਸੀਂ ਕਹਿ ਦਿੰਦੇ ਵੀ ਜਿਹੜਾ ਆਹ ਕਾਊਂਟਰ ਆ, ਮਤਲਬ ਇਹ ਸਾਨੂੰ ਦਿਨ ਦੇ ਵਿੱਚ ਦੋ ਤਿੰਨ ਵਾਰੀ ਦਵਾਈਆਂ ਚਣਨੀਆਂ ਪੈਂਦੀਆਂ ਨੇ, ਇੱਥੋਂ ਹੀ ਸਪਲਾਈ ਕਰ ਦਿੰਦੇ ਹੋ?
ਤੇ ਪੈਂਦੀਆਂ ਨੇ ਜੀ ਬਿਲਕੁਲ ਇੱਥੇ ਹੀ ਬਸ ਜੀ। ਤੇ ਆਪਣਾ ਇੱਕ ਆਪਣਾ ਆਉਂਦਾ ਹੈਗਾ ਦਾਣੇ ਦੀ ਫੋਕ ਤੋਂ, ਦਾਣੇ ਦੀ ਫੋਕ ਤੋਂ ਬਈ ਆਪਣੇ ਲਵੇ ਆਹ ਪ੍ਰੋਡਕਟ ਹੈਗਾ ਉੱਤਮ ਕਿਸਾਨੀ ਪਲੱਸ ਛੇ ਜੀ।
ਹੂੰ। ਜੀ।
ਇਹ ਚੀਜ਼ ਦਿੰਦੇ ਆ ਦਾਣੇ ਦੀ ਫੋਕ ਤੋਂ, ਤੇ ਜਣੀ ਪਾਲਸ ਵਾਲਾ ਕੰਮ ਹੀ ਕਰ ਦਿੰਦਾ ਝੋਨੇ ਨੂੰ, ਬਿਨ ਪੱਖੇ ਤੋਂ ਢੇਰੀ ਚਮਕੂਗੀ ਬਾਈ ਮੰਡੀ 'ਚ।
ਹੂੰ। ਓਕੇ।
ਪਤਾ ਲੱਗੂਗਾ ਵੀ ਬਾਈ ਦੀ ਟਰਾਲੀ 'ਚ ਝੋਨਾ ਆ ਰਿਹਾ ਹੈਗਾ, ਵੀ ਕਿੱਥੇ ਦੇ ਬੰਦੇ ਦਾ ਆ ਰਿਹਾ ਹੈਗਾ, ਪਾਇਆ ਕੀ ਹੈਗਾ।
ਪਤਾ ਲੱਗੂ ਵੀ ਐਂ ਵੀ ਪੁੱਛਣਗੇ ਵੀ ਇਹ ਚ ਪਾਇਆ ਕੀ ਆ।
ਉਹ ਫੇਰ ਬਾਈ ਬੰਦਾ ਆਪਦੇ ਆਪ ਦੱਸੂਗਾ ਵੀ ਆਹ ਚੀਜ਼ ਪਾਈ ਆਗੀ।
ਹੈਂ। ਹਾਂ।
ਠੀਕ ਹੈ ਜੀ। ਤੇ ਬਾਕੀ ਵੀਰੇ ਇਹਦੇ 'ਚ ਐਮ ਪੰਤਾਲੀ, ਤੇਰਾਂ ਜ਼ੀਰੋ ਪੰਤਾਲੀ, ਬੋਰਨ, ਪਟਾਸ, ਇਹਦੇ 'ਚ ਸਾਰਾ ਕੁਝ ਹੈਗਾ, ਸਾਰੇ ਐਨ ਪੀ ਕੇ ਨੇ ਇਹਦੇ 'ਚ ਬਾਈ, ਤੜਕਾ ਲੱਗਿਆ ਹੋਇਆ ਹੈਗਾ।
ਹੂੰ। ਠੀਕ ਹੈ ਜੀ। ਓਕੇ ਓਕੇ ਤੇ ਜੀ, ਤੇ ਇਹ ਤੋਂ ਇਲਾਵਾ ਉਹ ਦੱਸੋ ਜਿਹੜਾ ਤੁਸੀਂ ਕਹਿੰਦੇ ਸੀ ਵੀ ਜਦੋਂ ਮਤਲਬ ਬੰਦਾ ਯੂ ਟਰਨ ਬਾਣ ਦੇ ਵਿੱਚੋਂ ਮਾਰ ਕੇ ਮਾਰ ਕੇ ਮੁੜਦਾ ਵੀ ਸੁੰਡੀਆਂ ਦੀਆਂ ਲਾਸਾਂ ਹੀ ਲਾਸਾਂ ਫਸਾਈਆਂ ਪਈਆਂ ਹੁੰਦੀਆਂ ਨੇ।
ਹਾਂ ਜੀ, ਬਹੁਤ ਤਕੜੀ ਚੀਜ਼ ਆ ਬਾਈ। ਉਹ ਬਾਈ ਆਹ ਤੀ ਸਨੇਕ, ਨਾਲੇ ਤਾਂ ਇਹਦਾ ਮੌਕੇ ਦਾ ਰਿਜ਼ਲਟ ਆ, ਪੱਚੀ ਦਿਨ ਦਾ ਲੰਬਾ ਰਿਜ਼ਲਟ ਆ, ਇੱਕ ਠੋਕ ਕੇ ਕਹਿੰਦੇ ਆ ਪੱਚੀ ਦਿਨ ਦਾ ਰਿਜ਼ਲਟ ਆ ਕੁੜੇ, ਪੱਚੀ ਦਿਨ ਦਾ ਰਿਜ਼ਲਟ ਹੈਗਾ ਬਾਈ ਇਹਦਾ।
ਅੱਛਾ, ਸਨੇਕ ਹੈ ਇਹ। ਠੀਕ ਹੈ ਜੀ। ਹੂੰ। ਓਕੇ। ਹੂੰ।
ਠੀਕ ਹੈ ਜੀ। ਨਾਲੇ ਤਾਂ ਇਹ ਮੌਕੇ ਤੇ ਮਾਰੂਗੀ, ਨਾਲੇ ਇਹਨੇ ਟਿੱਡਾ ਭਮੱਕੜ ਸੁੰਡੀ ਤੋਂ ਕੰਮ ਕਰਨਾ ਇਹਨੇ ਸਾਰੇ ਕਾਸੇ ਤੋਂ ਬਾਈ।
ਓਕੇ।
ਠੀਕ ਹੈ ਜੀ, ਪੂਰੀ ਜ਼ਿੰਮੇਵਾਰੀ ਵਾਲਾ ਪ੍ਰੋਡਕਟ ਆ ਇਹ ਤਾਂ ਸਾਡਾ ਬਾਈ।
ਹਾਂਜੀ। ਠੀਕ ਹੈ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਬਾਈ ਆ ਸਾਰਾ ਕੁਝ ਪਿਆ ਹੀ ਹੈਗਾ, ਆਹ ਪਈ ਆ ਗਈ ਅਸੀਨ ਸਾਲਟ ਪਿਆਗਾ।
ਹੂੰ। ਜੀ।
ਠੀਕ ਹੈ ਜੀ। ਤੇ ਆਹ ਆਪਣਾ ਚੈਸ ਸਾਲਟ ਆ ਗਿਆ ਬਾਈ।
ਓਕੇ।
ਠੀਕ ਹੈ ਜੀ। ਤੇ ਆਹ ਕਸਟੂਡੀਓ ਪ੍ਰਜਾਤ ਕੰਪਨੀ ਦਾ ਕਸਟੂਡੀਓ ਆ ਗਿਆ ਬਾਈ।
ਹੂੰ।
Okay sir.
ਹਾਂਜੀ।
ਤੇ ਹੋਰ ਤੁਹਾਨੂੰ ਦਿਖਾ ਦਿੰਦੇ ਆਗੇ ਆਪਾਂ, ਲੈਮਡਾ ਵਗੈਰਾ ਪਈ ਆ ਗਈ ਜਿਹੜੀ ਮੌਕੇ ਤੇ ਵੀ ਮਾਰਦੀ ਹੁੰਦੀ ਆ। ਉਹ ਵੈਸੇ ਅਸੀਂ ਤਾਂ ਇਹ ਚੀਜ਼ ਨੂੰ ਘੱਟ ਉਹ ਕਰ ਦਿਆਂਗੇ, ਜਾਣੀ ਵੀ ਰეკਮੈਂਡ ਕਰਦੇ ਆ, ਕਿਉਂਕਿ ਸਾਡੇ ਸਾਨੂੰ ਤਾਂ ਇਹ ਤੇ ਵੱਧ ਭਰੋਸਾ ਬਾਈ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਹਾਂ ਜੀ, ਐਂ ਕਰੋ ਜਿਹੜੀ ਮਰਜ਼ੀ ਦੇ ਬਰਾਬਰ ਸਾਡੀ ਆਹ ਚੀਜ਼ ਪਾ ਲਓ, ਕੋਈ ਵੀ ਜਿੱਡੀ ਮਰਜ਼ੀ ਕੰਪਨੀ ਦਾ ਪ੍ਰੋਡਕਟ ਲਿਆਓ, ਇਹਦੇ ਬਰਾਬਰ ਪਾ ਲਓ।
ਠੀਕ ਹੈ ਜੀ। ਓਕੇ ਜੀ।
ਹਾਂ,
ਤੇ ਬਾਈ ਜੇ ਕਿਸੇ ਨੇ ਹੁਣ ਦੁਬਾਰੇ ਆਪਾਂ ਰਿਪੀਟ ਕਰਦੇ ਹਾਂ, ਜੇ ਕਿਸੇ ਨੇ ਆਨਲਾਈਨ ਭਰਾ ਨੇ ਕੋਈ ਵੀ ਆਪਣਾ ਪ੍ਰੋਡਕਟ ਮੰਗਾਉਣਾ ਤਾਂ ਉਹਦੇ ਵਾਸਤੇ ਤੁਹਾਡੀਆਂ ਸ਼ਰਤਾਂ ਦੱਸਿਓ ਕਰਾਂ।
ਆ ਵੀਰ ਜੀ ਦੱਸਣਗੇ।
ਹਾਂਜੀ।
ਆਪਾਂ ਵੀਰੇ ਆਨਲਾਈਨ ਜਿਹੜਾ ਆਪਣਾ ਹੈਗਾ ਗਾ ਵੀ ਕੰਮ, ਇੱਕ ਤਾਂ ਵੀਰੇ ਆਪਣੀਆਂ ਸ਼ਰਤਾਂ ਨੇ ਕੁਛ, ਪੰਦਰਾਂ ਤੋਂ ਵੀਹ ਹਜ਼ਾਰ ਦਾ ਵੀਰੇ ਆਰਡਰ ਹੋਣਾ ਚਾਹੀਦਾ ਜ਼ਰੂਰੀ ਆ।
ਹਾਂਜੀ ਹਾਂਜੀ। ਪੰਦਰਾਂ ਤੋਂ ਵੀਹ ਹਜ਼ਾਰ ਦਾ ਆਰਡਰ ਹੋਣਾ ਚਾਹੀਦਾ।
ਹਾਂ ਬਾਈ, ਇੱਕ ਵੀਰੇ ਯਾਰ ਆਪਣੀ ਜਿਹੜੀ ਸਪਲਾਈ ਆ ਮੇਨ ਪੰਜਾਬ ਪੰਜਾਬ 'ਚ ਹੀ ਆ ਜੀ, ਹਰਿਆਣੇ ਦੇ ਵੀ ਅੰਦਰ ਅੰਦਰਲੀ ਸਾਈਡ, ਮਤਲਬ ਜਿਹੜੀ ਕੰਡੇ ਵਾਲੀ ਤਾਰ
ਓਕੇ ਓਕੇ। ਹੂੰ। ਠੀਕ ਹੈ ਜੀ। ਹੂੰ।
ਬਾਰਡਰ ਤਾਰ ਦੇ
ਆ, ਬਾਰਡਰ ਉਰਾ ਬਾਰਡਰ ਤੋਂ ਉਰਾ ਉਰਾ ਕੋਈ ਵੀ ਪਿੰਡ ਆ, ਕੋਈ ਵੀ ਸ਼ਹਿਰ ਆ ਵੀਰੇ, ਠੀਕ ਆ ਬਾਈ।
ਠੀਕ ਠੀਕ ਹੈ ਜੀ। ਹੂੰ ਹੂੰ।
ਤੇ ਇੱਕ ਵੀਰੇ ਯਾਰ ਹਨਾ, ਮੈਂ ਕਿਸਾਨ ਭਾਈਆਂ ਨੂੰ ਯਾਰ ਇੱਕ ਗੱਲ ਕਹੂੰ ਐਤਕੀ ਭੱਟੀ ਬਾਈ ਇੱਕ ਹੋਰ ਹੋ ਗਿਆ।
ਹੂੰ।
ਬਾਈ ਨੇ ਆਰਡਰ ਲਿਖਾਇਆ ਸੀਗਾ, ਉਹਦਾ
ਹਾਂਜੀ।
ਪੰਜਾਹ ਹਜ਼ਾਰ ਦਾ।
ਪੰਜਾਹ ਹਜ਼ਾਰ ਦਾ ਆਰਡਰ ਲਿਖਾਇਆ ਸੀ, ਉਹਦੇ ਵਿੱਚੋਂ ਛੇ ਸਾਢੇ ਸੱਤ ਲੀਟਰ ਵਾਪਸ ਕਰਤੇ, ਆਰਡਰ ਪੱਚੀ ਹਜ਼ਾਰ ਦਾ ਰਹਿ ਗਿਆ ਬਾਈ।
ਹਾਂਜੀ। ਓਕੇ।
ਬਾਈ ਉਹ ਏਰੀਆ ਗੁਪਤ ਰੱਖੂਗਾ, ਆਪਾਂ ਨੇ ਕਿਸੇ ਨੂੰ ਨਾਰਾਜ਼ ਨਹੀਂ ਕਰਨਾ।
ਹਾਂਜੀ ਹਾਂਜੀ। ਹੂੰ ਹੂੰ ਬਿਲਕੁਲ।
ਤੇ ਬਾਈ ਉਹ ਦਵਾਈ ਮੈਨੂੰ ਵਾਪਸ ਚੱਕ ਕੇ ਲਿਆਉਣੀ ਪੈ ਗਈ, ਤੇ ਉਹ ਮੈਂ ਗਿਆ ਵੀ ਮੈਂ ਬੱਸ ਸੀਗਾ, ਤੇ ਉਹਦੇ ਤੇ ਆਏ ਹੁੰਦਾ ਬਾਈ ਪੱਟੀ, ਪਤਾ ਕੀ ਹੈਗੇ ਜ਼ਿੰਮੇਵਾਰੀ ਵਾਲਾ ਕੰਮ ਆ, ਬਾਕੀ ਮਹਿੰਗੀ ਦਵਾਈ ਹੁੰਦੀ ਆ ਬਾਈ।
ਹਾਂ। ਹਾਂਜੀ। ਬਿਲਕੁਲ ਬਿਲਕੁਲ।
ਆਪਾਂ ਹੁਣ ਬੱਸ 'ਚ ਆਏ ਤਾਂ ਹੈ ਨੀਗਾ ਵੀ ਆਪਾਂ ਹੁਣ ਵੀ ਕਿਤੇ ਵੀ ਖੜਦੀ ਹੈਗੀ ਹਨਾ, ਹੁਣ ਚਲੋ ਕੋਈ ਨਾ ਕੋਈ ਹਨਾ ਬਾਥਰੂਮ ਵਗੈਰਾ ਕੁਛ ਵੀ ਕਰ, ਹਰੇਕ ਨੂੰ ਜਾਣਾ ਪੈਂਦਾ।
ਹੂੰ। ਬਿਲਕੁਲ ਜੀ ਬਿਲਕੁਲ।
ਹੁਣ ਇਹ ਤਾਂ ਹੈ ਨਹੀਂ ਵੀ ਆਪਾਂ ਬੱਸ 'ਚ ਹੀ ਚੁੱਪੇ ਬੈਠੇ ਰਹਾਂਗੇ।
ਹਾਂ।
ਤੇ ਬਾਈ ਫਿਰ ਇਹ ਜ਼ਿੰਮੇਵਾਰੀ ਹੁੰਦੀ ਆ ਵੀ ਤੁਹਾਨੂੰ ਪਤਾ ਹੀ ਹੈਗਾ ਹੁਣ ਬੱਸ ਸਟੈਂਡ ਤੇ ਰੇਲਵੇ ਸਟੇਸ਼ਨਾਂ ਤੇ ਚਿੱਟੇ ਚੁੱਟੇ ਵਾਲੇ ਵਾਧੂ ਫਿਰਦੇ ਨੇ, ਚੋਰ ਚਪਟੇ, ਵੀ ਬਾਈ ਹਨਾ ਆਪਦਾ ਆਰਡਰ ਉਹਨਾਂ ਲਿਖਾਉਣਾ ਜਿੰਨਾ ਅਗਲੇ ਨੇ ਵਰਤਣਾ।
ਹੂੰ। ਬਿਲਕੁਲ। ਹੂੰ। ਬਸ ਹਾਂ, ਵਰਤਣਾ ਬਿਲਕੁਲ।
ਤੇ ਬਾਈ ਮੈਂ ਚਲੋ ਕੋਈ ਇਹਦੇ ਚ ਆਪਾਂ ਕਿਸੇ ਨੂੰ ਚੇਤਾਵਨੀ ਲੈਂਦੇ, ਆਪਣੇ ਭਰਾ ਲੈ ਆਪਾਂ ਦਾ ਹੱਥ ਬਲਦੇ ਇਹਨਾਂ ਮੂਹਰੇ ਵੀ ਬਾਈ ਯਾਰ ਹਨਾ ਜੇ ਯਾਰ ਮੈਂ ਯਾਰ ਬਾਈ ਵਾਪਸ ਨਹੀਂ ਚੱਕੂਗਾ ਦੂਆ, ਆਪਦਾ ਆਰਡਰ ਪਹਿਲੀ ਉਹਨਾਂ ਲਿਖਾਉਣਾ ਜਿੰਨੇ ਦਾ ਆਪਾਂ ਨੂੰ ਲੋੜ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ। ਹਾਂ, ਲੈ ਵੀ ਸੱਜਣੋ, ਇਹ ਗੱਲ ਨੋਟ ਕਰਿਓ, ਕਿਉਂਕਿ ਜਿੰਨੀ ਕੁ ਤੁਸੀਂ ਮਤਲਬ ਪ੍ਰੋਡਕਟ ਵਰਤ ਸਕਦੇ ਹੋ ਉਨਾ ਕੀ ਮੰਗਾਓ, ਹਨਾ, ਵੀ ਤੁਸੀਂ ਵੀ ਔਖੇ ਨਾ ਹੋਵੋ।
ਹਾਂ ਬਾਈ,
ਕਈ ਵਾਰ ਹੋ ਸਕਿਆ ਉਹ ਭਰਾ ਦੀ ਕੋਈ ਮਜਬੂਰੀ ਹੋਵੇ, ਹਨਾ।
ਇਹ ਇਹ ਬਾਈ ਆਪਣਾ ਆਰਡਰ ਵਾਲਾ, ਇਹਦੇ ਨਾਲ ਗੱਲਬਾਤ ਉਹ ਕਰਾ ਦੇ, ਫੋਨ
ਹਾਂ
ਹਾਂ ਬਾਈ,
ਨੰਬਰ ਲਿਖਿਆ ਦਿਓ।
ਹਾਂ, ਤੁਹਾਡਾ ਮੋਬਾਈਲ ਨੰਬਰ ਕਰਵਾਇਓ ਜੀ।
ਮੈਂ ਉਹਦਾ ਮੋਬਾਈਲ ਨੰਬਰ ਅਠਾਨਵੇਂ ਸੱਤ ਸਤਾਹਠ ਚੁਤਾਲੀ ਨੌ ਸੌ ਬਵੰਜਾ।
ਹੂੰ। ਲੈ ਮਿੱਤਰੋ, ਇਸ ਨੰਬਰ ਤੇ ਜੇ ਤੁਸੀਂ ਆਨਲਾਈਨ ਕੋਈ ਵੀ ਪ੍ਰੋਡਕਟ ਮੰਗਾਉਣਾ ਨਾ, ਤਾਂ ਤੁਸੀਂ ਇਹ ਬਾਈ ਨਾਲ ਸੰਪਰਕ ਕਰਿਓ। ਬਾਕੀ ਕੀ ਰੇਟ ਦੇ ਵਿੱਚ ਲੱਗ ਜੂ, ਉਹ ਤੁਹਾਡੀ ਸਾਰੀ ਗੱਲਬਾਤ ਜਿਹੜੀ ਬਾਈ ਤੁਹਾਡੇ ਨਾਲ ਸਾਂਝੀ ਕਰਨਗੇ। ਤੇ ਹਾਂ ਖਾਲਸਾ ਜੀ, ਕੋਈ ਹੋਰ ਗੱਲਬਾਤ ਰਹਿ ਗਈ ਹੋਵੇ?
ਗੱਲਬਾਤ ਵੀਰੇ ਬਸ ਜਿਵੇਂ ਬਾਈ ਨੇ ਦੱਸਿਆਗਾ ਉਹ ਚੀਜ਼ ਦਾ ਜ਼ਰੂਰ ਖਿਆਲ ਰੱਖਿਆ ਕਰੋ ਯਾਰ।
ਹੂੰ, ਬਿਲਕੁਲ ਜੀ। ਹੂੰ,
ਤੇ ਬਾਕੀ ਜੇ ਜ਼ਿਆਦਾਤਰ ਉਰੇ ਆਵੋਗੇ ਤੁਹਾਡਾ ਫੁੱਲ ਫਾਇਦਾ ਕਰਕੇ ਤੋਰਾਂਗੇ ਬਾਈ, ਕਿਉਂਕਿ ਹੁਣ ਚਲੋ ਹੁਣ ਬਾਈ ਆਪਣਾ ਇਹ ਸਿਸਟਮ ਤਾਂ ਨਹੀਂ, ਰੇਟਾਂ ਬਾਰੇ ਥੋੜੀ ਜਿਹੀ ਬਾਹਲੀ ਗਰਾਰੀ ਨਾ ਡਾਇਆ ਕਰੋ।
ਬਿਲਕੁਲ ਜੀ। ਹਾਂਜੀ।
ਇੱਕ ਤਾਂ ਬਾਈ ਹਨਾ ਬੜੇ ਭਾਈ ਚੀਜ਼ ਮੰਗਾਉਣੇ ਹੋਗੇ ਤੁਸੀਂ, ਅਸੀਂ ਥੋੜਾ ਮੋਟਾ ਆਪਦਾ ਆਉਣ ਜਾਣ ਦਾ ਖਰਚਾ ਵੀ ਬਾਈ ਕੱਢਣਾ ਹੀ ਹੁੰਦਾਗਾ ਹਨਾ।
ਹੂੰ, ਬਿਲਕੁਲ ਜੀ, ਬਿਲਕੁਲ।
ਉਹੀ ਜੀ ਸਾਡੀ ਡਿਲੀਵਰੀ ਵੀ ਫ੍ਰੀ ਆ ਬਾਈ, ਤੇ ਦਿਹਾੜੀ ਦਿਹੂੜੀ ਦਾ ਕੀ ਮਤਲਬ ਆ, ਅਸੀਂ ਕੋਈ ਬਾਹਲਾ ਫੌੜੇ ਨਹੀਂ ਚੱਕੀ ਫਿਰਦੇ।
ਹਾਂ।
ਮਿਲਣੀ ਤਾਂ ਉਹ ਗੁਰਬਾਣੀ 'ਚ ਲਿਖਿਆ ਹੋਇਆ ਸਾਢੇ ਤਿੰਨ ਹੱਥ ਤੇਰੀ ਸੀਮਾ, ਮਿਲਣੀ ਤਾਂ ਸਾਢੇ ਤਿੰਨ ਹੱਥ ਧਰਤੀ ਵਾ ਬਾਈ।
ਹੂੰ,
ਠੀਕ ਹੈ ਜੀ, ਆਪਾਂ ਤਾਂ ਦਿਹਾੜੀ ਤੇ ਇੱਕ ਮਤਲਬ ਆ, ਕੋਈ ਫੌੜਿਆਂ ਵਾਲਾ ਕੰਮ ਨਹੀਂ ਹੈਗਾ। ਜ਼ਮੀਨਾਂ ਜਾਇਦਾਦਾਂ ਗੱਡੀਆਂ ਕੋਠੀਆਂ ਕਾਰਾਂ ਇਹ ਤਾਂ ਬਾਈ ਪਰਾਂ ਨੇ, ਬਸ ਸੇਵਾ ਕਰਦੇ ਆ ਕਰਦੇ ਰਹਾਂਗੇ।
ਬਿਲਕੁਲ ਜੀ।
ਮਹਾਰਾਜ ਦਾ ਬਾਣਾ ਪਾਇਆ ਹੋਇਆ, ਕੋਈ ਫਰਾਡ ਵਾਲਾ ਕੰਮ ਨਹੀਂ ਹੈਗਾ।
ਹਾਂਜੀ।
ਜਦੋਂ ਮਰਜ਼ੀ ਆ ਕੇ ਉਰੇ ਹਾਜ਼ਰੀ ਲਵਾਓ, ਰੇਟ ਤੁਹਾਨੂੰ ਉਰੇ ਆਇਆਂ ਦਾ ਵੀ ਫਾਇਦਾ ਕਰਕੇ ਤੋਰਾਂਗੇ, ਗਾਹਾਂ ਜਿਹੜਾ ਆਰਡਰ ਕਰ ਦਿਓਗੇ ਉਹਦੇ 'ਚ ਵੀ ਫਾਇਦਾ ਹੀ ਕਰਿਆ ਕਰਾਂਗੇ। ਪਰ ਉਹ ਚੀਜ਼ ਬਾਰੇ ਜਦੋਂ ਅਸੀਂ ਉੱਥੇ ਆਉਣੇ ਉਹਦੇ ਬਾਰੇ ਬਾਹਲਾ ਨਾ ਹੀ ਜੇ ਕਿਹਾ ਕਰੋ ਆਹ ਇੱਥੋਂ ਐਂ ਮਿਲਦੀ ਆ, ਇੱਥੋਂ ਐਂ ਮਿਲਦੀ ਆ, ਬਾਈ ਕਿੱਥੋਂ ਕਿਤੋਂ ਕੁਛ ਮਰਜ਼ੀ ਮਿਲ ਜਾਵੇ, ਉਹ ਤੁਸੀਂ ਪਹਿਲਾਂ ਆਪਦਾ ਕਨਫਰਮ ਕਰੋ, ਫੇਰ ਸਾਡੇ ਨਾਲ ਗੱਲ ਕਰੋ ਬਾਈ।
ਹੂੰ, ਹਾਂ, ਉਹ ਉਹ ਜਾਂ ਤੁਸੀਂ ਪਹਿਲੇ ਕਨਫਰਮ ਕਰ ਲਓ। ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ, ਇੱਕ ਝੂਠ ਨਾ ਬੋਲੋ ਜਮੀ ਵੀ ਯਾਰ ਉੱਥੋਂ ਦਾ ਰੇਟ ਮਿਲਦੀ ਆ, ਠੀਕ ਆ ਬਾਈ ਮਿਲਦੀ ਆ, ਫਿਰ ਅਸੀਂ ਬਾਈ ਐਂ ਕਹਿ ਦਿੰਦੇ ਆ ਸਿੱਧਾ ਅਗਲੇ ਨੂੰ, ਆਪਾਂ ਨੂੰ ਕਿਹੜਾ ਕੋਈ ਲਾਲਚ ਆ, ਮਿਲਦੀ ਆ ਬਾਈ ਠੀਕ ਆ ਲੈ ਲੈ, ਤੇਰਾ ਫਾਇਦਾ ਹੁੰਦਾ ਬੜੇ ਭਾਈ, ਚੱਲ ਸਤਿ ਸ੍ਰੀ ਅਕਾਲ ਆ, ਚੰਗਾ ਲੈ ਲੈ ਬਾਈ, ਆਪਾਂ ਤਾਂ ਬਾਈ ਐਂ ਕਹਿ ਦਿੰਦੇ ਆ ਫਿਰ।
ਹਾਂ। ਹਾਂ ਹਾਂ, ਬਿਲਕੁਲ ਜੀ। ਹਾਂ, ਬਿਲਕੁਲ ਜੀ। ਤੇ ਲਓ ਮਿੱਤਰੋ, ਤੁਹਾਨੂੰ ਕਿਸੇ ਵੀ ਪ੍ਰੋਡਕਟ ਬਾਰੇ, ਕਿਸੇ ਵੀ ਪ੍ਰੋਡਕਟ ਦੀ ਜ਼ਰੂਰਤ ਹੈ ਨਾ, ਤਾਂ ਬਾਈ ਹੋਰਾਂ ਲਵੇ ਜਿਵੇਂ ਕਹਦੀ ਧਰਮੇ ਕੈਮਰਾ ਮਾਰਦੇ ਬਹੁਤ ਸਾਰੇ ਪ੍ਰੋਡਕਟ ਪਏ ਨੇ ਤੇ ਤੁਹਾਡਾ ਫੁੱਲ ਫਾਇਦਾ ਹੋਊਗਾ। ਤੇ ਤੁਸੀਂ ਇੱਕ ਵਾਰੀ ਬਾਈ ਹੋਰਾਂ ਨੂੰ ਜ਼ਰੂਰ ਮਿਲ ਕੇ ਜਾਇਓ। ਪੁਲਿਸ ਲਾਈਨ ਦੇ ਬਿਲਕੁਲ ਨਜ਼ਦੀਕ ਬਾਈ ਹੋਰਾਂ ਦਾ ਕੈਸ਼ ਕਾਊਂਟਰ ਲੱਗਿਆ ਹੋਇਆ ਖਾਲਸਾ ਪੈਸਟੀਸਾਈਡ ਦੇ ਨਾਮ ਤੇ। ਤੇ ਜਿਹੜਾ ਇਹ ਰੋਡ ਆ ਧਰਮੇ ਦਿਖਾ ਦੀ, ਇਧਰਲੇ ਪਾਸੇ ਬੜਰੁੱਖਾਂ ਪਿੰਡ ਪੈ ਜਾਂਦਾ ਜੀ ਤੇ ਇਧਰਲੇ ਪਾਸੇ ਪੈ ਜਾਂਦਾ ਮੇਨ ਬਾਜ਼ਾਰ, ਤੇ ਸ਼ਹਿਰ ਸੰਗਰੂਰ ਦੇ ਵਿੱਚ ਖੜੇ ਆ। ਤੁਹਾਡਾ ਫੁੱਲ ਫਾਇਦਾ ਹੋਊ। ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਬਾਈ ਹੋਰਾਂ ਦੇ ਲਿਖਤੇ, ਤਾਂ ਜ਼ਰੂਰ ਇੱਕ ਵਾਰੀ ਸੰਪਰਕ ਕਰਿਓ ਜੀ। ਮਿਹਰਬਾਨੀ, ਧੰਨਵਾਦ।